ਜਿਹੋ ਜਿਹੀ ਮਾਨਸਿਕਤਾ ਦੀ ਸਰਕਾਰ ਤੇ ਐਮਐਲਏ ਚੁਣੋਗੇ, ਕੰਮ ਵੀ ਉਹੋ ਜਿਹੇ ਹੀ ਹੋਣਗੇ। ਬਦਲਾਅ ਦੀ ਸਰਕਾਰ ਚੁਣੀ, ਪਟਿਆਲੇ ਜ਼ਿਲ੍ਹੇ ਦਾ ਨਾਭਾ ਹਲਕਾ ਦੇਵ ਮਾਨ ਐਮਐਲਏ ਚੁਣਿਆ। ਉਹ ਕਹਿੰਦੇ ਸਿੰਗਰਾਂ ਦੇ ਮਗਰ ਜਿਵੇਂ ਹੋਏ ਹੋਏ ਕਰਕੇ ਨਹੀਂ ਕੋਈ ਮੁੰਡੇ ਗਾਣੇ ਗਾਉਂਦੇ, ਚਲੋ ਕੰਮ ਕੋਈ ਵੀ ਹੋ ਸਕਦਾ, ਮੈਂ ਉਹਨਾਂ ਦੀ ਭਾਵਨਾ ਦੇ ਨਾਲ ਨਹੀਂ ਕਹਿੰਦਾ, ਇਹ ਕੰਮ ਕਰਦਾ ਸੀ। ਕੋਈ ਕੋਈ ਇਹ ਵੀ ਦੱਸਦਾ ਨਾਭੇ ਤੋਂ ਕਿ ਨਚਾਰਾਂ ਦੇ ਨਾਲ ਨਚਾਰ ਬਣਦਾ ਸੀ। ਚਲੋ ਉਹ ਵੀ ਕੀਤਾ, ਮੈਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦਾ, ਵੈਸੇ ਗੱਲ ਕਰਦਾ। ਤੇ ਅਕਸਰ ਤੁਸੀਂ ਦੇਖਿਆ ਕਿ ਮੇਲਿਆਂ ਟੂਰਨਾਮੈਂਟਾਂ ਤੇ ਐਮਐਲਏ ਸਾਹਿਬ ਗਾ ਗੂ ਕੇ ਵੀ ਦਿਖਾਉਂਦੇ ਨੇ। ਡਿਪਟੀ ਸੀਐਮ ਵੀ ਵਿੱਚ ਵਿੱਚ ਨੂੰ ਬਣਨ ਲੱਗੇ ਸੀ, ਮੁੜ ਕੇ ਕਹਿੰਦੇ ਫਿਰ ਪੱਤਾ ਹੀ ਸਾਫ਼ ਹੋ ਗਿਆ ਸੀ। ਚਲੋ ਆਪਾਂ ਉਸ ਗੱਲ ਤੇ ਨਾ ਜਾਈਏ। ਜੇ ਕੋਈ ਸਰਕਾਰ ਜਾਂ ਐਮਐਲਏ ਬਹੁਤ ਵਧੀਆ ਕੰਮ ਕਰੇ ਤਾਂ ਉਹਦੀ ਸ਼ਾਬਾਸ਼ੀ ਦੇਣੀ ਬਣਦੀ ਹੈ। ਅੱਜ ਆਪਾਂ ਸ਼ਾਬਾਸ਼ੀ ਦੇਣ ਲਈ ਇਹ ਵੀਡੀਓ ਬਣਾ ਰਹੇ ਹਾਂ। ਐਮਐਲਏ ਸਾਹਿਬ ਅੱਜ ਪੋਸਟ ਪਾਉਂਦੇ ਨੇ ਕਿ ਅਮਰ ਸਿੰਘ ਚਮਕੀਲਾ ਚਮਕੀਲਾ ਅਤੇ ਬੀਬਾ ਅਮਰਜੀਤ ਕੌਰ ਦੀ ਸਮਾਧ ਨੂੰ ਬਣਾਵਾਂਗੇ ਵੱਡਾ ਸੁੰਦਰ, ਤਾਂ ਕਿ ਉਹਨਾਂ ਦੇ ਫੈਨ ਨੇ ਜਿਹੜੇ ਉਹਨਾਂ ਨੂੰ ਮੱਥਾ ਟੇਕਣ ਦੀ ਕੋਈ ਪਰੇਸ਼ਾਨੀ ਨਾ ਆਵੇ। ਇਹ ਮਾਨਸਿਕਤਾ ਦਾ ਫਰਕ ਹੈ ਕਿ ਇੱਕ ਉਹ ਸਰਕਾਰ ਸੀ ਜਿਹੜੀ ਵਿਰਾਸਤੇ ਖਾਲਸਾ ਬਣਾਉਂਦੀ, ਜਿਹੜੀ ਚੱਪੜ ਚਿੜੀ ਦੀ ਯਾਦਗਾਰ, ਵੱਡੇ ਘੱਲੂਘਾਰਾ, ਛੋਟੇ ਘੱਲੂਘਾਰੇ ਦੀ ਯਾਦਗਾਰ, ਸ੍ਰੀ ਹਰਿਮੰਦਰ ਸਾਹਿਬ ਦਾ ਚਗਿਰਦਾ, ਦੁਰਗਿਆਣਾ ਮੰਦਿਰ ਦਾ ਚਗਿਰਦਾ, ਭਗਵਾਨ ਵਾਲਮੀਕੀ ਦੀ ਯਾਦਗਾਰ, ਗੁਰੂ ਰਵਿਦਾਸ ਜੀ ਦੀ ਯਾਦਗਾਰ, ਜੰਗੀ ਯਾਦਗਾਰਾਂ, ਸੜਕਾਂ, ਗਲੀਆਂ, ਨਾਲੀਆਂ, ਏਅਰਪੋਰਟ ਡਿਵੈਲਪਮੈਂਟ, ਉਹ ਮਾਡਲ ਸੀ। ਇੱਕ ਕਹਿੰਦੇ ਜੀ ਅਸੀਂ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੀਤ ਕੌਰ ਦੀ ਸਮਾਧ ਨੂੰ ਵੱਡਾ ਬਣਾਵਾਂਗੇ। ਇਹ ਉਪਲਬਧੀ ਆ ਤਿੰਨ ਸਾਲ ਦੀ ਐਮਐਲਏ ਸਾਹਿਬ ਦੀ। ਅਕਸਰ ਤੁਸੀਂ ਦੇਖਿਆ ਕਦੇ ਕਦੇ ਕਿ ਮਜ਼ਾਕ ਦਾ ਪਾਤਰ ਨਾਭੇ ਹਲਕੇ ਦੇ, ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਹੱਥ ਬੰਨੇ ਇਹੋ ਜਿਹਾ ਜੋਕਰ ਐਮਐਲਏ ਨਾ ਚੁਣਿਆ ਕਰੋ ਕਿ ਜਿਹਨੇ ਪੂਰੇ ਨਾਭੇ ਦੀ ਪੂਰੇ ਵਰਲਡ ਦੇ ਵਿੱਚ ਥੂ ਥੂ ਕਰਾ ਰੱਖੀ ਆ। ਅਕਸਰ ਤੁਸੀਂ ਦੇਖਿਆ ਕਿ ਨੱਚਣ ਗਾਉਣ ਤੋਂ ਇਲਾਵਾ, ਗਾਣੇ ਗਾਉਣ ਤੋਂ ਇਲਾਵਾ ਇਹਨਾਂ ਨੇ ਕੀਤਾ ਕੁਝ ਨਹੀਂ ਐਮਐਲਏ ਸਾਹਿਬ ਨੇ। ਸਾਰੇ ਪਟਿਆਲੇ ਜ਼ਿਲ੍ਹੇ ਤੇ ਨਾਭੇ ਹਲਕੇ ਦੀ ਨੱਕ ਕਟਵਾ ਕੇ ਰੱਖੀ ਹੋਈ ਆ। ਸੋ ਇਹ ਜਿਹੋ ਜਿਹੀ ਮਾਨਸਿਕਤਾ ਦੇ ਲੋਕਾਂ ਨੂੰ ਆਪਾਂ ਚੁਣਾਂਗੇ, ਉਹ ਉਹੋ ਜਿਹੀ ਕੰਮ ਕਰਨਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਰੇ ਐਮਐਲਏ, ਫਿਰ ਸਾਰਾ ਮਹਿਕਮਾ, ਇਹ ਇੱਕੋ ਹੀ ਮਹਿਕਮਾ ਇਕੱਠਾ ਹੋਇਆ ਸਾਰਾ। ਸੋ ਜਿਹੋ ਜਿਹੇ ਚੁਣਾਂਗੇ, ਜਿਹੋ ਜਿਹੀ ਮਾਨਸਿਕਤਾ ਦੇ, ਇੱਕ ਡਿਵੈਲਪਮੈਂਟ, ਪੰਜਾਬ ਨੂੰ ਤਰੱਕੀ ਲੈ ਕੇ ਜਾਣ ਵਾਲੀ, ਬਿਜਲੀ ਦੇ ਕਨੈਕਸ਼ਨ ਲੰਗਰ ਲਾ ਕੇ, ਆਟਾ ਦਾਲ, ਸਕੂਲ, ਕਾਲਜ, ਹਸਪਤਾਲ, ਸੜਕਾਂ, ਕਿੰਨਾ ਕੁਝ ਮੈਂ ਤੁਹਾਨੂੰ ਗਿਣਾਇਆ ਕਿ ਇੱਕ ਯਾਦਗਾਰਾਂ ਬਣਾਉਂਦੇ ਨੇ, ਗੁਰੂਆਂ ਪੀਰਾਂ ਦੀਆਂ ਯਾਦਗਾਰਾਂ ਬਣਾਉਂਦੇ ਨੇ। ਇੱਕ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੀਤ ਕੌਰ ਦੀ ਸਮਾਧ ਨੂੰ ਵੱਡਾ ਕਰਨ ਦੀ ਗੱਲ ਕਰਦੇ ਨੇ। ਇਹ ਉਪਲਬਧੀ ਆ। ਫਰਕ ਇਹ ਦੇਖਣਾ ਕਿ ਸਰਕਾਰ ਤੇ ਸਰਕਾਰ ਦੇ ਐਮਐਲਏਆਂ ਦੇ ਵਿੱਚ ਇਹ ਮਾਨਸਿਕਤਾ ਦਾ ਕੀ ਫਰਕ ਹੈ ਤੇ ਸੋਚ ਦਾ ਕੀ ਪੱਧਰ ਹੈ। ਇਸ ਗੱਲ ਨੂੰ ਲੈ ਕੇ ਮੈਂ ਤੁਹਾਡੇ ਨਾਲ ਆਇਆ। ਸੋ ਮੇਰੀ ਬੇਨਤੀ ਆ ਕਿ ਇਸ ਗੱਲ ਨੂੰ ਸਮਝੀਏ। ਬਦਲਾਅ ਬਦਲਾਅ ਵਾਲੇ ਚੱਕਰ ਦੇ ਵਿੱਚ ਆਪਾਂ ਪੂਰਾ ਪੰਜਾਬ ਠੋਕ ਕੇ ਰੱਖ ਲਿਆ।
ਇੰਨੀ ਬਰਬਾਦੀ ਤੇ ਇੰਨਾ ਨੁਕਸਾਨ ਪੰਜਾਬ ਦਾ ਇਹ ਤਿੰਨ ਸਾਲਾਂ 'ਚ ਹੋਇਆ ਤੇ ਅਗਲੇ ਦੋ ਸਾਲ 'ਚ ਕਰਕੇ ਜਾਣਗੇ, ਜਿਹਨੂੰ ਕੱਢਣ ਲਈ ਸ਼ਾਇਦ ਵੀਹ ਤੀਹ ਸਾਲ ਲੱਗ ਜਾਣ, ਇੰਨਾ ਨੁਕਸਾਨ ਕਰਕੇ ਜਾਣਗੇ। ਇਹ ਕਹਿੰਦੇ ਸੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਭ੍ਰਿਸ਼ਟਾਚਾਰ ਵਧਿਆ। ਕਹਿੰਦੇ ਸੀ ਮਾਈਨਿੰਗ ਤੋਂ, ਭ੍ਰਿਸ਼ਟਾਚਾਰ ਤੋਂ, ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਚਾਲੀ ਹਜ਼ਾਰ ਕਰੋੜ ਕਰੋੜ ਇੱਕ ਸਾਲ ਦਾ ਇਕੱਠਾ ਕਰ ਲਾਂਗੇ। ਮੈਂ ਤਾਂ ਪੁੱਛਿਆ ਵੀ ਸੀ ਕਿ ਚਾਰ ਤੀਏ ਬਾਰਾਂ ਭਾਈ, ਇੱਕ ਲੱਖ ਕਰੋੜ, ਇੱਕ ਲੱਖ ਵੀਹ ਹਜ਼ਾਰ ਕਰੋੜ ਬਣਦਾ ਤਿੰਨ ਸਾਲ ਦਾ, ਜਿਹੜਾ ਤੁਸੀਂ ਕਹਿੰਦੇ ਸੀ ਕਿ ਇਹ ਤਾਂ ਹਮਨੇ ਇਕੱਠਾ ਕਰਕੇ ਰੱਖਾ ਹੈ, ਉਹ ਕਿੱਧਰ ਗਿਆ? ਆ ਦਿੱਲੀ ਨਾਲ ਰੌਲਾ ਤੇ ਮਾਨ ਸਾਹਿਬ ਦਾ ਕਹਿੰਦੇ ਇੱਕ ਮਹੀਨੇ ਹੀ ਰਹਿ ਗਿਆ, ਤਿਆਰੀ ਆ। ਸੋ ਇਹ ਹਾਲਾਤ ਨੇ। ਸੋ ਮੇਰੀ ਬੇਨਤੀ ਆ ਕਿ ਜਜ਼ਬਾਤੀ ਹੋ ਕੇ, ਗੱਲਾਂ 'ਚ ਆ ਕੇ, ਇੱਕ ਸੋਸ਼ਲ ਮੀਡੀਆ ਵਾਰ ਤੇ ਦੇਖ ਕੇ ਕਿਸੇ ਦੇ ਖਿਲਾਫ ਜਾਂ ਹੱਕ 'ਚ ਨਾ ਹੋ ਜਾਇਆ ਕਰੋ। ਕੰਮਾਂ ਦਾ ਵੀ ਮੁਲਾਂਕਣ ਕਰਿਆ ਕਰੋ ਤੇ ਸੋਚ ਦਾ ਮੁਲਾਂਕਣ ਕਰਿਆ ਕਰੋ, ਕੰਮ ਕਿਹਦੇ ਕੀ ਕੰਮ ਨੇ। ਸੋ ਹੁਣ ਜਿਹੋ ਜਿਹਾ ਐਮਐਲਏ ਚੁਣਿਆ, ਹੁਣ ਉਹੀ ਜਿਹੀ ਮਾਨਸਿਕਤਾ ਦੇ ਨਾਲ ਨਾਭੇ ਦੀ ਡਿਵੈਲਪਮੈਂਟ ਹੋਣੀ ਆ, ਪੰਜਾਬ ਦੀ ਡਿਵੈਲਪਮੈਂਟ ਹੋਣੀ ਆ। ਹਰ ਹਲਕੇ ਦਾ ਇਹੋ ਹਾਲ ਆ, ਇਕੱਲੇ ਇਕੱਲੇ ਹਲਕੇ ਦਾ ਹਾਲ ਵੀ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।